ਮਾਝੇ ਦਾ ਸਿਰ ਕੱਢ ਮਝੈਲ। ਲਓ ਪਹਿਲੀ ਕਬੱਡੀ, ਜਲਾਲ ਸਾਹਿਬ ਕਰਿਓ ਗੱਲ ਇਸ ਗੱਭਰੂ ਦੀ।
ਲਓ ਕੋਹਾਲੇ ਵਾਲਾ ਟੀਨਾ ਇਸ ਵੇਲੇ ਕਹਿੰਦੇ ਝਿਉਰ ਖੇੜੀ ਦੇ ਕਬੱਡੀ ਕੱਪ ਦਾ ਆਹ ਨੌਜਵਾਨ ਬੈਸਟ ਰੇਡਰ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਇੱਕ ਪਾਸੇ ਕੌਂਕੇ ਪਿੰਡ ਹੈ, ਮੋਟਾ ਨਾਮ ਹੈ, ਔਰ ਦੂਜੇ ਪਾਸੇ ਸਦੀਕ ਗੁੱਜਰ ਨੂੰ ਲੱਗਿਆ ਹਲਕਾ ਜਿਹਾ ਟੱਚ, ਉੱਡੂ ਮਾਂ ਮਿੱਟੀ ਦੀ ਧੂੜ, ਆਊ ਮੁੱਲਾਪੁਰ ਵਾਲਿਆਂ ਨੂੰ ਸਵਾਦ।
ਵਾਹ ਉਹ ਸੋਹਣੇ, ਪੁਆਇੰਟ ਰੇਡਰ ਦੇ ਹਿੱਸੇ ਹੈ।
ਜੱਗਾ ਚੱਕਰ ਵਾਲਾ ਪਰਮਿੰਦਰ ਸੂਜਾਪੁਰ ਹੋਣੀ, ਸ਼ਿੰਦਾ ਸੂਜਾਪੁਰੀਆ ਮੈਨੂੰ ਪਹਿਲੀ ਵਾਰੀ ਦੁਬਈ ਲੈ ਕੇ ਗਿਆ ਸੀਗਾ ਗਿੱਲ ਟਰਾਂਸਪੋਰਟ ਵੱਲੋਂ, ਮੈਂ ਹਮੇਸ਼ਾ ਰਿਣੀ ਰਹੂੰਗਾ, ਸਤਿਕਾਰ ਹੈ। ਤੇ ਪ੍ਰਧਾਨ ਕਮਾਲਪੁਰੇ ਵਾਲਾ ਕਹਿੰਦੇ ਜਸਪਾਲ ਭੱਟੀ ਪੁੱਜਿਆ। ਕਮਾਲਪੁਰੇ ਦੇ ਮੇਲੇ ਦੀਆਂ ਵੀ ਗੱਲਾਂ ਵੱਡੀਆਂ ਹੋਈਆਂ ਨੇ, ਗਿੰਦੀ ਹੋਣੀ ਵੀ ਪੁੱਜੇ ਹੋਣਗੇ, ਪਰ ਸਾਹਮਣੇ ਵੇਖਦਾ ਵੀ ਟੀਨਾ ਇਹ ਕੋਹਾਲੇ ਦੀ ਧਰਤੀ ਦਾ ਮੇਰੇ ਮਿੱਤਰੋ ਆਪਣੀ ਟੀਮ ਦੇ ਲਈ ਲੱਖਾਂ 'ਚ ਪੁਆਇੰਟ ਦਾ ਵਾਧਾ ਕਰ ਗਿਆ।
Mike over to kabaddi ground.
Tina ਕੋਹਾਲੇ ਵਾਲਾ, ਲਾਗਲਾ ਪਿੰਡ ਗਾਜੀਪੁਰ ਆਉਂਦਾ ਹੈ, ਲਾ ਨਾਲ ਕਹਿੰਦੇ ਚਮਿਆਰਾ ਪੈਂਦਾ ਹੈ। ਇੱਧਰ ਜੇ ਗੱਲ ਕਰੀਏ ਨਿੱਝਰਾਂ ਆ ਜਾਂਦੀਆਂ, ਕਾਲੇ ਸਿੰਘੇ ਆ ਜਾਂਦਾ। ਆਹ ਦੁਨੀਆ ਦੇ ਰੁਸਤਮਾਂ ਦਾ ਇਲਾਕਾ ਮੇਰੇ ਮਿੱਤਰੋ। ਇੱਕ ਪਾਸੇ ਕਹਿੰਦੇ ਕੋਹਾਲਾ ਪਿੰਡ ਹੈ ਲਾਂਬੜੇ ਦੇ ਲਾਗੇ, ਪਰ ਦੂਜੇ ਪਾਸੇ ਸਚਿਨ ਗਾਂਗੁਲੀ ਕਹਿੰਦੇ ਹਰਿਆਣੇ ਤੋਂ ਖੇਡਣ ਦੇ ਲਈ ਆਉਂਦਾ ਹੈ। ਸਰਾਮਾ ਵਾਲਾ ਸੁਖਵੀਰ ਕਹਿੰਦਾ ਵੀ ਜਿਹੜਾ ਨੰਬਰ ਹੋਲਡ ਹੋਇਆ ਸੀ,
ਆਓ ਸੋਹਣੇ ਕਿ ਤੇਰਾ ਇੱਕੋ ਹੀ ਲੱਖ ਵਰਗਾ ਹੈ, ਬਾਕੀ ਮੋੜ ਕੇ ਜੇਬ ਵਿੱਚ ਪਾ ਲੈ। ਅਗਲੀ ਕਬੱਡੀ ਜਲਾਲ ਸਾਹਿਬ ਕਰਿਓ ਗੱਲ ਇਸ ਨੌਜਵਾਨ ਦੀ।
ਟੀਨਾ ਕੋਹਾਲੇ ਵਾਲਾ, ਟੀਨਾ ਕੋਹਾਲੇ ਦੀ ਧਰਤੀ ਦਾ ਮੇਰੇ ਵੀਰੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਕੌਂਕਿਆਂ ਵਾਲਾ ਤਿਆਰ ਹੈ, ਨਾਲ ਅੱਚਰ ਵਾਲੀਆ ਬਚੀ ਹੈ, ਔਰ ਨਾਲ ਸਚਿਨ ਗਾਂਗੁਲੀ ਹੈ, ਨਾਲ ਸਦੀਕ ਗੁੱਜਰ ਹੈ। ਆਓ ਬਚੀ ਅੱਚਰ ਵਾਲੇ ਦੇ ਨਾਲ ਮੁਕਾਬਲਾ ਹੋ ਗਿਆ ਮੇਰੇ ਮਿੱਤਰੋ। ਐਨ ਸਿਰੇ ਦਾ ਜਾਫੀ ਬਈ, ਜੇ ਜੱਫਾ ਵਧੀਆ ਲੱਗਦਾ ਦਰਸ਼ਕ ਵੀਰੋ ਤਾੜੀਆਂ। ਨਿਆਰਾ ਵੱਖਰਾ ਹੈ, ਨਿਆਰਾ ਵੱਖਰਾ ਹੈ, ਨਿਆਰਾ ਵੱਖਰਾ ਹੈ। ਲਓ ਅੱਚਰਵਾਲ ਦੀ ਧਰਤੀ ਹੈ, ਰਾਏਕੋਟ ਦੇ ਲਾਗੇ ਕਰਕੇ ਪਿੰਡ ਹੈ, ਔਰ ਅੱਚਰਵਾਲ ਦੀ ਵੀ ਖੇਡ ਕਬੱਡੀ ਨੂੰ ਦੇਣ ਵੱਡੀ ਹੈ।
ਮਹਾਨ ਕਬੱਡੀ ਪ੍ਰਮੋਟਰ ਯਾਦਿਆ ਲਾਲੀ ਦੀਆਂ ਯਾਦਾਂ, ਲਾਲੀ ਰੁਸਤਮ ਪ੍ਰਮੋਟਰ ਹੋਇਆ। ਬਹੁਤ ਸਾਰੇ ਵੀਜੇ, ਮੈਂ ਉਸ ਨੂੰ ਅਕਸਰ ਬੋਲਦਾ ਰਿਹਾ ਕਿ ਲਾਲੀ ਢੇਸੀ ਵਨ ਮੈਨ ਆਰਮੀ ਹੈ ਕੈਨੇਡਾ ਦੀ ਕਬੱਡੀ ਦਾ ਕਬੱਡੀ ਦਾ ਮੇਰੇ ਵੀਰੋ, ਜਿਹਨੇ ਬਹੁਤ ਸਾਰੇ ਵੀਜੇ ਪਿਛਲੇ ਸਾਲਾਂ ਵਿੱਚ ਲਵਾਏ। ਲਓ ਅਗਲੀ ਕਬੱਡੀ ਤੇ ਚਿੱਟੀਆਂ ਨੀਕਰਾਂ ਵਾਲਿਆਂ ਦਾ ਜੱਫਾ ਹੈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਰਾਇਲ ਕਿੰਗ ਦੀ ਟੀਮ ਤੇ ਪੁਆਇੰਟ ਨੌਜਵਾਨ ਗੱਭਰੂ ਜਾਫੀ ਦੇ ਹਿੱਸੇ ਜੁੜ ਗਿਆ ਤੇ ਰੇਡਰ
ਸਦੀਕ ਸਦੀਕ ਨੇ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ। ਪੁਆਇੰਟ ਜਿਹੜਾ ਰੇਡਰ ਦਾ। ਲਓ ਕੋਹਾਲੇ ਵਾਲਾ ਟੀਨਾ ਅਗਲੀ ਕਬੱਡੀ ਪਾ ਰਿਹਾ, ਬਿੱਲਿਆ ਚੱਕ ਮਾਈ।
ਲਓ ਟੀਨਾ ਕੋਹਾਲੇ ਵਾਲਾ ਬਹੁਤ ਸੋਹਣੀ ਖੇਡ ਦਾ ਮਾਲਕ, ਨਿਮਰਤਾ ਵਾਲਾ ਕਬੱਡੀ ਖਿਡਾਰੀ। ਲਓ ਝੁਕਿਆ ਹੋਇਆ ਹੈ, ਖਿਲਾਰੀਆਂ ਹੋਈਆਂ ਬਾਹਾਂ ਤੇ ਚੌਂਦੀ ਕਬੱਡੀ ਚੈਨ ਵਿੱਚੋਂ ਕਹਿੰਦੇ ਵੀ ਗੋਜਰ ਪਰਿਵਾਰ ਦਾ ਲਾਣਾ ਹੈ, ਫਕੀਰ ਹੁਸੈਨ ਦੇ ਪੁੱਤਰਾਂ ਦਾ ਅੱਜ ਕੱਲ ਟੌਰ ਚੱਲਦਾ ਹੈ ਖੇਡ ਕਬੱਡੀ ਦੀ ਬਾਬਤ। ਇਧਰ ਸੁਖਮਨ ਅਰਸ਼ ਦੀ ਗੱਲ ਹੈ।
ਪੁਆਇੰਟ ਜਿਹੜਾ ਹੈ ਇਸ ਵੇਲੇ ਰਾਇਲ ਕਿੰਗ ਮੇਰੇ ਵੀਰੋ ਯੂ ਐਸ ਏ ਦੀ ਟੀਮ ਸ਼ੱਬੇ ਥਿਆੜੇ ਹੋਣਾ ਦੀ ਜੂਨੀਅਰ ਤੇ ਹਰਮਨ ਥਿਆੜਾ ਸਿੰਧੂ ਸਵੱਦੀ ਪੁੱਜਦਾ ਲੈ ਕੇ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਕਬੱਡੀ ਕਬੱਡੀ ਕਬੱਡੀ।
ਟੀਨਾ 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 ਕੋਹਾਲੇ ਵਾਲਾ ਹਥਿਆਰ ਹੀ ਸੁੱਟੇ ਨੇ ਹਾਲੇ ਚਲਾਉਣੇ ਨਹੀਂ ਅਸੀਂ ਭੁੱਲੇ, ਰਫਲਾਂ ਦੀਆਂ ਨਾਲਾਂ ਦੇ ਰੱਖੇ ਨੇ ਮੂੰਹ ਹਾਲੇ ਤੱਕ ਖੁੱਲੇ। ਲੱਗਿਆ ਪਿਆ ਹੈ ਕੈਨੇਡਾ ਕਬੱਡੀ ਕੱਪ ਮੋਲਾਪੁਰ ਦਾਖਾ ਦੀ ਧਰਤੀ। ਲਓ ਪਈ ਕਬੱਡੀ।
ਬਿੱਲਿਆ ਸਾਢੇ ਪੱਚੀ ਤੇ ਛੱਬੀ ਸਕੋਰ ਨੇ। ਜੇ ਮੈਚ ਵਧੀਆ ਲੱਗ ਰਿਹਾ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ।
ਲਓ ਟੀਨਾ ਕੋਹਾਲੇ ਵਾਲਾ ਹੈ, ਚੌੜੀ ਕਬੱਡੀ ਚੈਨ, ਉਹ ਵੱਜੀ ਛਾਲ। ਹੁਣ ਆ ਜਾਊਗਾ ਨਜ਼ਾਰਾ। ਮੁੰਡਾ ਬੜਾ ਪੱਬਾਂ ਦਾ ਛੋਲਾ ਹੈ, ਮੁੰਡਾ ਬੜਾ ਚੁਸਤ ਚਲਾਕ ਹੈ, ਟੀਨਾ ਕੁਹਾੜੇ ਵਾਲਾ ਹੈ, ਐਨ ਸਿਰਾ ਲਾ ਗਿਆ ਹੈ।
ਲਓ ਵੀ ਮੁੱਲਾਪੁਰੀਓ, ਛੱਬੀ ਛੱਬੀ ਨੰਬਰ ਹੋ ਗਿਆ, ਅੱਧੇ ਨੰਬਰ ਦਾ ਫਰਕ ਆ। ਇਹ ਮੈਚ ਵਧੀਆ ਲੱਗ ਰਿਹਾ, ਇੱਕ ਵਾਰੀ ਤਾੜੀਆਂ ਫੇਰ ਤੋਂ ਮਾਰ ਦਿਓ। ਆਓ ਬਾਈ ਨੇ ਕਹਿੰਦੇ ਮੇਰੇ ਵੀਰੋ ਟੀ-ਸ਼ਰਟ ਹੀ ਘੁਮਾਤੀ ਆਪਣੀ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ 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 ਕਬੱਡੀ। ਸੋਨੂ ਮੋਨੂ ਦਾ ਵੀਰ ਲਵ ਤੇ ਸੋਨੂ, ਲਵ ਤੇ ਸੋਨੂ, ਮੈਚ ਬੜਾ ਚੋਟੀ ਦਾ, ਸਾਰੇ ਇੰਜੋਏ ਕਰ।
ਇਧਰ ਵਾਹਿਗੁਰੂ ਮਿਹਰ ਰੱਖੇ।
ਲੈ ਕੇ ਪੁਆਇੰਟ ਜਾਂਦਾ ਭੱਜ। ਆਓ ਸਾਹਮਣੇ ਵੇਖਦਾ ਵੀ ਅਗਲੀ ਕਬੱਡੀ ਟੀਨਾ ਆ, ਕੋਹਾਲੇ ਦੀ ਧਰਤੀ ਦਾ, ਜ਼ਿਲ੍ਹਾ ਜਲੰਧਰ ਹੈ। ਮਲੂਕ ਆਓ ਦਿਖਾ ਕੋਈ ਖੇਡ ਵੱਖਰੀ। ਆ ਮਲੂਕ ਹੈ, ਇਹ ਫਰਿਆਦ ਹੋਣੀ। ਤਿੰਨ ਭਰਾ ਕਬੱਡੀ ਖੇਡਦੇ ਐ ਮੁੰਡੇ ਗੁੱਜਰਾਂ ਦੇ, ਇਹਨਾਂ ਦਾ ਨਾਂ ਚੱਲਦਾ ਹੈ ਔਰ ਖੇਡ ਕਬੱਡੀ ਦੇ ਵਿੱਚ ਨਾਂ ਵੱਡਾ ਹੈ।
ਮਾਝੇ ਦਾ ਸਿਰ ਕੱਢ ਮਝੈਲ। ਲਓ ਪਹਿਲੀ ਕਬੱਡੀ, ਜਲਾਲ ਸਾਹਿਬ ਕਰਿਓ ਗੱਲ ਇਸ ਗੱਭਰੂ ਦੀ।
ਲਓ ਕੋਹਾਲੇ ਵਾਲਾ ਟੀਨਾ ਇਸ ਵੇਲੇ ਕਹਿੰਦੇ ਝਿਉਰ ਖੇੜੀ ਦੇ ਕਬੱਡੀ ਕੱਪ ਦਾ ਆ ਨੌਜਵਾਨ ਬੈਸਟ ਰੇਡਰ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਇੱਕ ਪਾਸੇ ਕੌਂਕੇ ਪਿੰਡ ਹੈ, ਮੋਟਾ ਨਾਮ ਹੈ, ਔਰ ਦੂਜੇ ਪਾਸੇ ਸਦੀਕ ਗੁੱਜਰ ਨੂੰ ਲੱਗਿਆ ਹਲਕਾ ਜਿਹਾ ਟੱਚ, ਉੱਡੂ ਮਾਂ ਮਿੱਟੀ ਦੀ ਧੂੜ, ਆਉ ਮੁੱਲਾਪੁਰ ਵਾਲਿਆਂ ਨੂੰ ਸਵਾਦ।
ਵਾਹ, ਉਹ ਸੋਹਣੇ ਪੁਆਇੰਟ ਰੇਡਰ ਦੇ ਹਿੱਸੇ ਹੈ।
ਜੱਗਾ ਚੱਕਰ ਵਾਲਾ ਪਰਮਿੰਦਰ ਸੂਜਾਪੁਰ ਹੋਣੀ, ਸ਼ਿੰਦਾ ਸੂਜਾਪੁਰੀਆ ਮੈਨੂੰ ਪਹਿਲੀ ਵਾਰੀ ਦੁਬਈ ਲੈ ਕੇ ਗਿਆ ਸੀਗਾ ਗਿੱਲ ਟਰਾਂਸਪੋਰਟ ਵੱਲੋਂ, ਮੈਂ ਹਮੇਸ਼ਾ ਰਿਣੀ ਰਹੂੰਗਾ, ਸਤਿਕਾਰ ਹੈ। ਤੇ ਪ੍ਰਧਾਨ ਕਮਾਲਪੁਰੇ ਵਾਲਾ ਕਹਿੰਦੇ ਜਸਪਾਲ ਭੱਟੀ ਪੁੱਜਿਆ। ਕਮਾਲਪੁਰੇ ਦੇ ਮੇਲੇ ਦੀਆਂ ਵੀ ਗੱਲਾਂ ਵੱਡੀਆਂ ਹੋਈਆਂ ਨੇ, ਗਿੰਦੀ ਹੋਣੀ ਵੀ ਪੁੱਜੇ ਹੋਣਗੇ, ਪਰ ਸਾਹਮਣੇ ਵੇਖਦਾ ਵੀ ਟੀਨਾ ਇਹ ਕੋਹਾਲੇ ਦੀ ਧਰਤੀ ਦਾ ਮੇਰੇ ਮਿੱਤਰੋ ਆਪਣੀ ਟੀਮ ਦੇ ਲਈ ਲੱਖਾਂ 'ਚ ਪੁਆਇੰਟ ਦਾ ਵਾਧਾ ਕਰ ਗਿਆ।
Mike over to kabaddi ground.
Tina ਕੋਹਾਲੇ ਵਾਲਾ, ਲਾਗਲਾ ਪਿੰਡ ਗਾਜੀਪੁਰ ਆਉਂਦਾ ਹੈ, ਲਾ ਨਾਲ ਕਹਿੰਦੇ ਚਮਿਆਰਾ ਪੈਂਦਾ ਹੈ। ਇੱਧਰ ਜੇ ਗੱਲ ਕਰੀਏ ਨਿੱਝਰਾਂ ਆ ਜਾਂਦੀਆਂ, ਕਾਲੇ ਸਿੰਘੇ ਆ ਜਾਂਦਾ। ਆਹ ਦੁਨੀਆ ਦੇ ਰੁਸਤਮਾਂ ਦਾ ਇਲਾਕਾ ਮੇਰੇ ਮਿੱਤਰੋ। ਇੱਕ ਪਾਸੇ ਕਹਿੰਦੇ ਕੋਹਾਲਾ ਪਿੰਡ ਆ ਲਾਂਬੜੇ ਦੇ ਲਾਗੇ, ਪਰ ਦੂਜੇ ਪਾਸੇ ਸਚਿਨ ਗਾਂਗੁਲੀ ਕਹਿੰਦੇ ਹਰਿਆਣੇ ਤੋਂ ਖੇਡਣ ਦੇ ਲਈ ਆਉਂਦਾ ਹੈ। ਸਰਾਮਾ ਵਾਲਾ ਸੁਖਵੀਰ ਕਹਿੰਦਾ ਵੀ ਜਿਹੜਾ ਨੰਬਰ ਹੋਲਡ ਹੋਇਆ ਸੀ। ਆਓ ਸੋਹਣੇ ਕਿ ਤੇਰਾ ਇੱਕੋ ਹੀ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲੈ। ਅਗਲੀ ਕਬੱਡੀ ਜਲਾਲ ਸਾਹਿਬ ਕਰਿਓ ਗੱਲ ਇਸ ਨੌਜਵਾਨ ਦੀ। ਟੀਨਾ ਕੋਹਾਲੇ ਵਾਲਾ, ਟੀਨਾ ਕੋਹਾਲੇ ਦੀ ਧਰਤੀ ਦਾ ਮੇਰੇ ਵੀਰੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਕੌਂਕਿਆਂ ਵਾਲਾ ਤਿਆਰ ਹੈ, ਨਾਲ ਅੱਚਰ ਵਾਲੀਆ ਬਚੀ ਹੈ ਔਰ ਨਾਲ ਸਚਿਨ ਗਾਂਗੁਲੀ ਹੈ, ਨਾਲ ਸਦੀਕ ਗੁੱਜਰ ਹੈ। ਆਓ ਬੱਚੀ ਅੱਚਰ ਵਾਲੇ ਦੇ ਨਾਲ ਮੁਕਾਬਲਾ ਹੋ ਗਿਆ ਮੇਰੇ ਮਿੱਤਰੋ। ਐਨ ਸਿਰੇ ਦਾ ਜਾਫੀ ਬਈ, ਜੇ ਜੱਫਾ ਵਧੀਆ ਲੱਗਦਾ ਦਰਸ਼ਕ ਵੀਰੋ ਤਾੜੀਆਂ।
ਨਿਆਰਾ ਵੱਖਰਾ ਹੈ, ਨਿਆਰਾ ਵੱਖਰਾ ਹੈ, ਨਿਆਰਾ ਵੱਖਰਾ ਹੈ। ਲਓ ਅੱਚਰਵਾਲ ਦੀ ਧਰਤੀ ਹੈ, ਰਾਏਕੋਟ ਦੇ ਲਾਗੇ ਕਰਕੇ ਪਿੰਡ ਹੈ ਔਰ ਅੱਚਰਵਾਲ ਦੀ ਵੀ ਖੇਡ ਕਬੱਡੀ ਨੂੰ ਦੇਣ ਵੱਡੀ ਹੈ।
ਮਹਾਨ ਕਬੱਡੀ ਪ੍ਰਮੋਟਰ ਯਾਦਿਆ ਲਾਲੀ ਦੀਆਂ ਯਾਦਾਂ, ਲਾਲੀ ਰੁਸਤਮ ਪ੍ਰਮੋਟਰ ਹੋਇਆ। ਬਹੁਤ ਸਾਰੇ ਵੀਜੇ, ਮੈਂ ਉਸ ਨੂੰ ਅਕਸਰ ਬੋਲਦਾ ਰਿਹਾ ਕਿ ਲਾਲੀ ਢੇਸੀ ਵਨ ਮੈਨ ਆਰਮੀ ਹੈ ਕੈਨੇਡਾ ਦੀ ਕਬੱਡੀ ਕਬੱਡੀ ਦਾ ਮੇਰੇ ਵੀਰੋ, ਜਿਹਨੇ ਬਹੁਤ ਸਾਰੇ ਵੀਜੇ ਪਿਛਲੇ ਸਾਲਾਂ ਵਿੱਚ ਲਵਾਏ। ਲਓ ਅਗਲੀ ਕਬੱਡੀ ਤੇ ਚਿੱਟੀਆਂ ਨੀਕਰਾਂ ਵਾਲਿਆਂ ਦਾ ਜੱਫਾ ਹੈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਰਾਇਲ ਕਿੰਗ ਦੀ ਟੀਮ ਤੇ ਪੁਆਇੰਟ ਨੌਜਵਾਨ ਗੱਭਰੂ ਜਾਫੀ ਦੇ ਹਿੱਸੇ ਜੁੜ ਗਿਆ ਕਿ ਰੇਡਰ
ਸਦੀਕ ਸਦੀਕ ਨੇ ਲਾ ਤਕੜਾ ਜੱਫਾ, ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ। ਪੁਆਇੰਟ ਜਿਹੜਾ ਰੇਡਰ ਦਾ। ਲਓ ਕੋਹਾਲੇ ਵਾਲਾ ਟੀਨਾ ਅਗਲੀ ਕਬੱਡੀ ਪਾ ਰਿਹਾ, ਬਿੱਲਿਆ ਚੱਕ ਮਾਈ।
ਲਓ ਟੀਨਾ ਕੋਹਾਲੇ ਵਾਲਾ, ਬਹੁਤ ਸੋਹਣੀ ਖੇਡ ਦਾ ਮਾਲਕ, ਨਿਮਰਤਾ ਵਾਲਾ ਕਬੱਡੀ ਖਿਡਾਰੀ। ਲਓ ਝੁਕਿਆ ਹੋਇਆ ਹੈ, ਖਿਲਾਰੀਆਂ ਹੋਈਆਂ ਬਾਹਾਂ ਤੇ ਚੌਂਦੀ ਕਬੱਡੀ ਚੈਨ ਵਿੱਚੋਂ ਕਹਿੰਦੇ ਵੀ ਗੋਜਰ ਪਰਿਵਾਰ ਦਾ ਲਾਣਾ ਹੈ, ਫਕੀਰ ਹੁਸੈਨ ਦੇ ਪੁੱਤਰਾਂ ਦਾ ਅੱਜ ਕੱਲ ਟੌਰ ਚੱਲਦਾ ਹੈ ਖੇਡ ਕਬੱਡੀ ਦੀ ਬਾਬਤ। ਇਧਰ ਸੁਖਮਨ ਅਰਸ਼ ਦੀ ਗੱਲ ਹੈ।
ਪੁਆਇੰਟ ਜਿਹੜਾ ਹੈ ਇਸ ਵੇਲੇ ਰਾਇਲ ਕਿੰਗ ਮੇਰੇ ਵੀਰੋ ਯੂ ਐਸ ਏ the team ਸ਼ੱਬੇ ਥਿਆੜੇ ਹੋਣਾ ਦੀ ਜੂਨੀਅਰ ਤੇ ਹਰਮਨ ਥਿਆੜਾ ਸਿੰਧੂ ਸਬੱਦੀ ਪੁੱਜਦਾ ਲੈ ਕੇ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਕਬੱਡੀ ਕਬੱਡੀ ਕਬੱਡੀ।
ਟੀਨਾ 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 ਕੋਹਾਲੇ ਵਾਲਾ, ਹਥਿਆਰ ਹੀ ਸੁੱਟੇ ਨੇ ਹਾਲੇ ਚਲਾਉਣੇ ਨਹੀਂ ਅਸੀਂ ਭੁੱਲੇ, ਰਫਲਾਂ ਦੀਆਂ ਨਾਲਾਂ ਦੇ ਰੱਖੇ ਨੇ ਮੂੰਹ ਹਾਲੇ ਤੱਕ ਖੁੱਲੇ। ਲੱਗਿਆ ਪਿਆ ਹੈ ਕੈਨੇਡਾ ਕਬੱਡੀ ਕੱਪ, ਮੋਲਾਪੁਰ ਦਾਖਾ ਦੀ ਧਰਤੀ। ਲਓ ਪਹਿੂ ਕਬੱਡੀ
ਬਿੱਲਿਆ ਸਾਢੇ ਪੱਚੀ ਤੇ ਛੱਬੀ ਸਕੋਰ ਨੇ। ਜੇ ਮੈਚ ਵਧੀਆ ਲੱਗ ਰਿਹਾ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ।
ਲਓ ਟੀਨਾ ਕੋਹਾਲੇ ਵਾਲਾ, ਚੌੜੀ ਕਬੱਡੀ ਚੈਨ, ਉਹ ਵੱਜੀ ਛਾਲ, ਹੁਣ ਆ ਜਾਊਗਾ ਨਜ਼ਾਰਾ। ਮੁੰਡਾ ਬੜਾ ਪੱਬਾਂ ਦਾ ਛੋਲਾ ਹੈ, ਮੁੰਡਾ ਬੜਾ ਚੁਸਤ ਚਲਾਕ ਹੈ, ਟੀਨਾ ਕੋਹਾਲੇ ਵਾਲਾ ਹੈ, ਐਨ ਸਿਰਾ ਲਾ ਗਿਆ ਹੈ।
ਲਓ ਵੀ ਮੁੱਲਾਪੁਰੀਓ, ਛੱਬੀ ਛੱਬੀ ਨੰਬਰ ਹੋ ਗਿਆ, ਅੱਧੇ ਨੰਬਰ ਦਾ ਫਰਕ ਆ। ਇਹ ਮੈਚ ਵਧੀਆ ਲੱਗ ਰਿਹਾ, ਇੱਕ ਵਾਰੀ ਤਾੜੀਆਂ ਫੇਰ ਤੋਂ ਮਾਰ ਦਿਓ। ਆਓ ਬਾਈ ਨੇ ਕਹਿੰਦੇ ਮੇਰੇ ਵੀਰੋ ਟੀ-ਸ਼ਰਟ ਹੀ ਘੁਮਾਤੀ ਆਪਣੀ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ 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 ਕਬੱਡੀ। ਸੋਨੂ ਮੋਨੂ ਦਾ ਵੀਰ ਲਵ ਤੇ ਸੋਨੂ, ਲਵ ਤੇ ਸੋਨੂ, ਮੈਚ ਬੜਾ ਚੋਟੀ ਦਾ, ਸਾਰੇ ਇੰਜੋਏ ਕਰ।
ਇਧਰ ਵਾਹਿਗੁਰੂ ਮਿਹਰ ਰੱਖੇ।
ਲੈ ਕੇ ਪੁਆਇੰਟ ਜਾਂਦਾ ਭੱਜ। ਆਓ ਸਾਹਮਣੇ ਵੇਖਦਾ ਵੀ ਅਗਲੀ ਕਬੱਡੀ ਟੀਨਾ ਆ, ਕੋਹਾਲੇ ਦੀ ਧਰਤੀ ਦਾ, ਜ਼ਿਲ੍ਹਾ ਜਲੰਧਰ ਹੈ। ਮਲੂਕ ਆਓ ਦਿਖਾ ਕੋਈ ਖੇਡ ਵੱਖਰੀ। ਆ ਮਲੂਕ ਹੈ, ਇਹ ਫਰਿਆਦ ਹੋਣੀ। ਤਿੰਨ ਭਰਾ ਕਬੱਡੀ ਖੇਡਦੇ ਐ ਮੁੰਡੇ ਗੁੱਜਰਾਂ ਦੇ, ਇਹਨਾਂ ਦਾ ਨਾਂ ਚੱਲਦਾ ਹੈ ਔਰ ਖੇਡ ਕਬੱਡੀ ਦੇ ਵਿੱਚ ਨਾਂ ਵੱਡਾ ਹੈ।
ਮਾਝੇ ਦਾ ਸਿਰ ਕੱਢ ਮਝੈਲ। ਲਓ ਪਹਿਲੀ ਕਬੱਡੀ, ਜਲਾਲ ਸਾਹਿਬ ਕਰਿਓ ਗੱਲ ਇਸ ਗੱਭਰੂ ਦੀ।
ਲਓ ਕੋਹਾਲੇ ਵਾਲਾ ਟੀਨਾ ਇਸ ਵੇਲੇ ਕਹਿੰਦੇ ਝਿਉਰ ਖੇੜੀ ਦੇ ਕਬੱਡੀ ਕੱਪ ਦਾ ਆਹ ਨੌਜਵਾਨ ਬੈਸਟ ਰੇਡਰ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਇੱਕ ਪਾਸੇ ਕੌਂਕੇ ਪਿੰਡ ਹੈ, ਮੋਟਾ ਨਾਮ ਹੈ, ਔਰ ਦੂਜੇ ਪਾਸੇ ਸਦੀਕ ਗੁੱਜਰ ਨੂੰ ਲੱਗਿਆ ਹਲਕਾ ਜਿਹਾ ਟੱਚ, ਉੱਡੂ ਮਾਂ ਮਿੱਟੀ ਦੀ ਧੂੜ। ਆਉ ਮੁੱਲਾਪੁਰ ਵਾਲਿਆਂ ਨੂੰ ਸਵਾਦ।
ਵਾਹ, ਉਹ ਸੋਹਣੇ ਪੁਆਇੰਟ ਰੇਡਰ ਦੇ ਹਿੱਸੇ ਹੈ।
ਜੱਗਾ ਚੱਕਰ ਵਾਲਾ ਹੈ, ਪਰਮਿੰਦਰ ਸੂਜਾਪੁਰ ਹੋਣੀ, ਸ਼ਿੰਦਾ ਸੂਜਾਪੁਰੀਆ ਮੈਨੂੰ ਪਹਿਲੀ ਵਾਰੀ ਦੁਬਈ ਲੈ ਕੇ ਗਿਆ ਸੀਗਾ ਗਿੱਲ ਟਰਾਂਸਪੋਰਟ ਵੱਲੋਂ, ਮੈਂ ਹਮੇਸ਼ਾ ਰਿਣੀ ਰਹੂੰਗਾ, ਸਤਿਕਾਰ ਹੈ। ਤੇ ਪ੍ਰਧਾਨ ਕਮਾਲਪੁਰੇ ਵਾਲਾ ਕਹਿੰਦੇ ਜਸਪਾਲ ਭੱਟੀ ਪੁੱਜਿਆ। ਕਮਾਲਪੁਰੇ ਦੇ ਮੇਲੇ ਦੀਆਂ ਵੀ ਗੱਲਾਂ ਵੱਡੀਆਂ ਹੋਈਆਂ ਨੇ, ਗਿੰਦੀ ਹੋਣੀ ਵੀ ਪੁੱਜੇ ਹੋਣਗੇ, ਪਰ ਸਾਹਮਣੇ ਵੇਖਦਾ ਵੀ ਟੀਨਾ ਇਹ ਕੋਹਾਲੇ ਦੀ ਧਰਤੀ ਦਾ ਮੇਰੇ ਮਿੱਤਰੋ ਆਪਣੀ ਟੀਮ ਦੇ ਲਈ ਲੱਖਾਂ 'ਚ ਪੁਆਇੰਟ ਦਾ ਵਾਧਾ ਕਰ ਗਿਆ।
Mike over to kabaddi ground.
Tina ਕੋਹਾਲੇ ਵਾਲਾ, ਲਾਗਲਾ ਪਿੰਡ ਗਾਜੀਪੁਰ ਆਉਂਦਾ ਹੈ, ਲਾ ਨਾਲ ਕਹਿੰਦੇ ਚਮਿਆਰਾ ਪੈਂਦਾ ਹੈ। ਇੱਧਰ ਜੇ ਗੱਲ ਕਰੀਏ ਨਿੱਝਰਾਂ ਆ ਜਾਂਦੀਆਂ, ਕਾਲੇ ਸਿੰਘੇ ਆ ਜਾਂਦਾ। ਆਹ ਦੁਨੀਆ ਦੇ ਰੁਸਤਮਾਂ ਦਾ ਇਲਾਕਾ ਮੇਰੇ ਮਿੱਤਰੋ। ਇੱਕ ਪਾਸੇ ਕਹਿੰਦੇ ਕੋਹਾਲਾ ਪਿੰਡ ਆ ਲਾਂਬੜੇ ਦੇ ਲਾਗੇ, ਪਰ ਦੂਜੇ ਪਾਸੇ ਸਚਿਨ ਗਾਂਗੁਲੀ ਕਹਿੰਦੇ ਹਰਿਆਣੇ ਤੋਂ ਖੇਡਣ ਦੇ ਲਈ ਆਉਂਦਾ ਹੈ। ਸਰਾਮਾ ਵਾਲਾ ਸੁਖਵੀਰ ਕਹਿੰਦਾ ਵੀ ਜਿਹੜਾ ਨੰਬਰ ਹੋਲਡ ਹੋਇਆ ਸੀ।